ਹੈਲੋ ਬਈ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਿਊ ਬਲੌਗ 'ਚ। ਤੇ ਅੱਜ ਆਏ ਹੋਏ ਸੀ ਵੀ ਆਪਾਂ ਖੇਤ ਮੂੰਗੀ ਬੀਜਣ, ਤੇ ਤੁਹਾਨੂੰ ਦਿਖਾਉਣੇ ਆਪਣਾ ਟਰੈਕਟਰ ਜਿਹੜਾ ਮੂੰਗੀ ਬੀਜ ਰਿਹਾ ਹੈਗਾ। ਤੇ ਤੁਸੀਂ ਕਰ ਦਿਓ ਵੀਡੀਓ ਨੂੰ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਤੁਹਾਨੂੰ ਦਿਖਾਉਣੇ ਆ ਬਾਈ, ਉਹ ਦੇਖ ਸਕਦੇ ਹੋ ਤੁਸੀਂ ਆਪਣਾ ਟਰੈਕਟਰ ਹੈ ਜਿਹੜਾ, ਤੇ ਉਹ ਲਵੇ ਦਿਖਾਉਣੇ ਆ ਬਾਈ ਤੁਹਾਨੂੰ।
तो चलिए शुरू करते हैं।
ਇੰਨੇ 'ਚ ਤੁਸੀਂ ਦੇਖ ਸਕਦੇ ਹੋ ਬਈ ਜਿਹੜੀ ਮੂੰਗੀ ਆਪਣੇ ਟਰੈਕਟਰ ਨੇ ਆ ਸਾਰੇ ਵਾਹਣ 'ਚ ਬੀਜਤੀ, ਤੇ ਹੁਣ ਪਰਲਾ ਵਾਹਣ ਤੁਸੀਂ ਦੇਖ ਸਕਦੇ ਹੋ, ਤੇ ਉਹਦੇ 'ਚ ਹੁਣ ਆਪਾਂ ਬੀਜਾਂਗੇ ਤੇ ਤੁਹਾਨੂੰ ਦਿਖਾਉਣੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਵਾਹਣ 'ਚ ਜਿਹੜੀ ਸਾਰੇ 'ਚ ਮੂੰਗੀ ਆਪਾਂ ਨੇ ਬੀਜਤੀ, ਤੇ ਹੁਣ ਉਹ ਦੂਸਰੇ 'ਚ ਬੀਜਣੀ ਆ, ਤੇ ਉਦੋਂ ਮੁੜ ਕੇ ਭਾਵੇਂ ਬੀਜਦੇ ਹੋਏ ਤੁਹਾਨੂੰ ਦਿਖਾਵਾਂਗੇ। ਤੇ ਟਰੈਕਟਰ ਜਿਹੜਾ ਆਪਣਾ ਦੇਖ ਸਕਦੇ ਹੋ ਤੁਸੀਂ, ਨਾ ਗੇੜਾ ਵਾਪਸ ਲੈ ਕੇ ਆਊਗਾ ਟਰੈਕਟਰ। ਹੁਣ ਦੇਖ ਸਕਦੇ ਹੋ ਤੁਸੀਂ ਟਰੈਕਟਰ ਜਿਹੜਾ ਆਪਣਾ ਵਾਪਸ ਆ ਰਿਹਾ ਹੈਗਾ। ਉਹ ਦੇਖ ਸਕਦੇ ਹੋ ਤੁਸੀਂ ਟਰੈਕਟਰ। ਤੇ ਬਈ ਇੰਨੇ 'ਚ ਜਿਹੜੀ ਬੀਜਤੀ ਮੂੰਗੀ, ਤੇ ਹੁਣ ਜਿਹੜਾ ਬਾਕੀ ਆਪਣਾ ਰਹਿ ਚੁੱਕਿਆ ਹੈਗਾ, ਆ ਮਗਰ ਤੁਸੀਂ ਦੇਖ ਸਕਦੇ ਹੋ ਇਹ ਰਹਿ ਚੁੱਕਿਆ। ਹੁਣ ਆਪਾਂ ਮਗਰਲੇ 'ਚ ਵੀ ਬੀਜਾਂਗੇ ਮੂੰਗੀ ਤੇ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਆਹ ਬਾਕੀ ਸਾਰੇ 'ਚ ਜਿਹੜੀ ਮੂੰਗੀ ਟਰੈਕਟਰ ਨੇ ਬੀਜਤੀ। ਉਹ ਤੁਸੀਂ ਦੇਖ ਸਕਦੇ ਹੋ ਬਈ ਟਰੈਕਟਰ ਆ ਜਿਹੜਾ ਮੂੰਗੀ ਬੀਜ ਰਿਹਾ ਹੈਗਾ। ਤੇ ਬਸ ਬਾਈ ਆਹੀ ਗੇੜਾ ਰਹਿ ਚੁੱਕਿਆ ਹੈਗਾ ਹੁਣ। ਤੇ ਉਸ ਤੋਂ ਬਾਅਦ ਆਹ ਜਿਹੜਾ ਆਪਣਾ ਵਾਹਣ ਆ, ਆਹ ਆਪਾਂ ਬੀਜਾਂਗੇ ਤੇ ਉਦੋਂ ਮੁੜ ਕੇ ਤੁਹਾਨੂੰ ਦਿਖਾਵਾਂਗੇ ਬਾਈ। ਤੇ ਵੀਡੀਓ ਨੂੰ ਤੁਸੀਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਆਪਣਾ ਆਹੀ ਜਿਹੜਾ ਆਹ ਵਾਹਣ ਆ, ਉਦੋਂ ਮੁੜ ਕੇ ਆਹ ਆਪਾਂ ਬੀਜਾਂਗੇ। ਤੇ ਉਹ ਗੇੜਾ ਲਾਸਟ ਗੇੜਾ ਜਿਹੜਾ ਆਪਣਾ ਰਹਿ ਚੁੱਕਿਆ ਹੈਗਾ। ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ ਬੀਜ ਰਿਹਾ ਹੈਗਾ, ਜ਼ੀਰੋ ਡਰਿੱਲ ਨਾਲ ਬੀਜ ਰਹੇ ਆ ਯਾਰ ਮੂੰਗੀ ਆਪਾਂ। ਗੇੜਾ ਲੈ ਕੇ ਟਰੈਕਟਰ ਜਿਹੜਾ ਹੁਣ ਆਪਣਾ ਵਾਪਸ ਆ ਰਿਹਾ ਹੈਗਾ, ਤੇ ਤੁਸੀਂ ਦੇਖ ਸਕਦੇ ਹੋ ਹੁਣ ਟਰੈਕਟਰ ਆ ਜਿਹੜਾ ਵਾਪਸ ਆ ਰਿਹਾ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਕੀ ਬਾਈ ਸਾਰਾ ਕੁਛ। ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਨੂੰ ਯਾਰ।
ਬਈ ਜਿਹੜੀ ਉਧਰਲੇ ਵਾਹਣ ਚੋਂ ਸੀਗੀ, ਆਪਣੇ ਟਰੈਕਟਰ ਨੇ ਮੂੰਗੀ ਸੀ ਜਿਹੜੀ ਬੀਜਤੀ, ਤੇ ਹੁਣ ਆਪਾਂ ਦੂਸਰੇ ਸਾਈਡ ਆ ਚੁੱਕੇ ਆਂ, ਇਧਰਲੀ ਸਾਈਡ। ਤੇ ਤੁਹਾਨੂੰ ਬਾਕੀ ਮੈਂ ਦਿਖਾ ਦਿੰਦਾ ਗਾ ਹੁਣ ਵੀ ਇਧਰੋਂ ਵੀ ਬੀਜਦੇ ਹੋਏ। ਆਹ ਦੇਖ ਸਕਦੇ ਹੋ ਤੁਸੀਂ, ਆਹ ਟਰੈਕਟਰ ਹੁਣ ਆਹ ਵਾਹਣ 'ਚ ਆ ਚੁੱਕਿਆ ਹੈਗਾ ਤੇ ਉਧਰਲੇ ਵਾਹਣ 'ਚੋਂ ਜਿਹੜੀ ਮੂੰਗੀ ਸੀਗੀ ਬੀਜਤੀ, ਤੇ ਹੁਣ ਇਧਰੋਂ ਬੀਜਦੇ ਆਂ। ਤਾਂ ਤੁਸੀਂ ਆਪਣਾ ਟਰੈਕਟਰ ਜਿਹੜਾ ਦੇਖ ਸਕਦੇ ਹੋ, ਹੁਣ ਇਧਰਲੇ ਵਾਹਣ 'ਚੋਂ ਜਿਹੜੀ ਮੂੰਗੀ ਆ ਉਹ ਬੀਜ ਰਿਹਾ ਹੈਗਾ। ਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਸ ਵੀਡੀਓ ਤੇ ਬਈ ਏਮ ਕਰਦੇ ਆਂ ਆਪਾਂ ਪੂਰੇ 50 ਲਾਈਕਾਂ ਦਾ ਏਮ ਕਰਦੇ ਆਂ ਬਈ, 50 ਲਾਈਕ ਨੇ ਜਿਹੜੀ ਵੀਡੀਓ ਤੇ ਆਪਣੀ ਤੇ ਕੰਪਲੀਟ ਕਰਾ ਦਿਓ ਯਾਰ 50 ਲਾਈਕ। ਤੇ ਤੁਸੀਂ ਦੇਖ ਸਕਦੇ ਹੋ, ਏਮ ਕਰਦੇ ਆਂ ਆਪਾਂ ਬਈ 50 ਲਾਈਕਾਂ ਦਾ, 50 ਲਾਈਕ ਨੇ ਜਿਹੜੇ ਆਪਣੀ ਵੀਡੀਓ ਤੇ ਕੰਪਲੀਟ ਕਰਾ ਦਿਓ। ਆਹ ਦੇਖ ਸਕਦੇ ਹੋ ਬਈ।
ਅੱਜ ਅਸੀਂ ਮੂੰਗੀ ਬੀਜਣ ਲੱਗੇ ਆਂ ਅੱਜ, ਤੇ ਮੂੰਗੀ ਦੇ ਵਿੱਚ ਕਣਕ ਰਲਾ ਕੇ ਬੀਜਦੇ ਆਂ। ਆਹ ਦੇਖ ਸਕਦੇ ਹੋ ਤੁਸੀਂ। ਤੇ ਸਾਡਾ ਤਜਰਬਾ ਦੇਖਿਓ, ਵਧੀਆ ਲੱਗਿਆ ਤਾਂ ਸ਼ੇਅਰ ਤੇ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ।
ਆਹ ਦੇਖ ਸਕਦੇ ਹੋ ਬਈ, ਇਧਰੋਂ ਤਾਂ ਜਿਹੜੀ ਮੂੰਗੀ ਸੀ ਸਾਰੀ ਆਪਾਂ ਬੀਜਤੀ ਤੇ ਇਧਰੋਂ ਇੱਕ ਗੇੜਾ ਲਾਤਾ, ਹੁਣ ਦੂਸਰਾ ਲੈ ਕੇ ਵਾਪਸ ਟਰੈਕਟਰ ਆ ਰਿਹਾ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਨੂੰ। ਤੇ ਲੇਟ ਹੋ ਚੁੱਕੇ ਆਂ ਯਾਰ ਮੂੰਗੀ ਤੋਂ, ਪਰ ਥੋੜ੍ਹਾ ਜਿਹਾ ਲੇਟ ਹੋ ਚੁੱਕੇ ਆਂ ਬਾਈ। ਆਪਣਾ ਯਾਰ ਜਿਹੜਾ ਆਹ YouTube channel ਹੈ, ਇਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਫਨੀ ਵਾਲਾ ਬਾਈ। ਆਹ ਦੇਖੋ, BABA BAKHTAWAR MIRPUR ਵਾਲਾ ਆਹ YouTube channel ਤੁਸੀਂ ਜਿਹੜਾ ਸਬਸਕ੍ਰਾਈਬ ਆਪਣਾ ਕਰ ਲਿਓ ਤੇ ਆਪਣੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹ 'ਤੇ ਆਪਾਂ ਵੀਡੀਓ ਪਾਉਣੇ ਹੁੰਦੇ ਆ ਚੂਕੜੋ ਚਾਕੜੋ ਵਾਲੀਆਂ, ਤੁਸੀਂ ਦੇਖ ਸਕਦੇ ਹੋ ਸਾਰੀਆਂ ਬਾਈ। ਆਪਣੀਆਂ ਜਿਹੜੀਆਂ ਵੀਡੀਓਆਂ ਨੇ ਸਾਰੀਆਂ ਆਪਾਂ ਪਾਉਣੇ ਹੁੰਦੇ ਆ ਆਹ YouTube channel ਤੇ। ਆਹ ਤੁਸੀਂ ਦੇਖ ਸਕਦੇ ਹੋ ਆਪਣੀਆਂ ਵੀਡੀਓਆਂ ਨੇ ਜਿਹੜੀਆਂ, ਤੇ ਆਹ ਦੇਖ ਸਕਦੇ ਹੋ। ਤੇ ਵੱਧ ਤੋਂ ਵੱਧ ਬਾਈ ਤੁਸੀਂ ਯਾਰ ਆਹ ਆਪਾਂ ਹੁਣੀ ਸਵੇਰੇ ਪਾਈ ਸੀਗੀ ਵੀਡੀਓ, 9 ਘੰਟੇ ਹੋਏ ਨੇ, ਦੇਖ ਸਕਦੇ ਹੋ। ਤੇ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਿਆ ਕਰੋ ਯਾਰ ਆਹ ਵੀਡੀਓਆਂ ਤੇ। ਆਹ ਵੀਡੀਓਆਂ ਤੁਸੀਂ ਆਪਣੀਆਂ ਜਿਹੜਾ YouTube channel ਆਪਣਾ ਦੇਖ ਸਕਦੇ ਹੋ। ਤੇ ਆਹ ਵੀਡੀਓ ਨੂੰ ਆਪਣੇ ਨੂੰ ਬਈ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ। BABA BAKHTAWAR MIRPUR ਵਾਲਾ YouTube channel ਆ ਬਈ ਆਪਣਾ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ। ਸਕਦੇ ਹੋ ਜੀ ਬੈਠਾ ਹੈਗਾ। ਤੇ ਬਾਕੀ ਇੱਧਰ ਹੀ ਆਪਾਂ ਬੀਜਤੀ ਮੂੰਗੀ, ਤੇ ਉਹ ਤੁਸੀਂ ਦੇਖ ਸਕਦੇ ਹੋ ਬਈ ਯਾਰ, ਇੱਧਰ ਵੀ ਸਾਰੇ ਚ ਬੀਜਤੀ, ਬਸ ਬਈ ਥੋੜ੍ਹਾ ਰਹਿ ਚੁੱਕਿਆ, ਇੱਕ ਅੱਧਾ ਗੇੜਾ ਰਹਿ ਚੁੱਕਿਆ ਹੈਗਾ। ਤੇ ਉਹ ਟਰੈਕਟਰ ਤੁਸੀਂ ਦੇਖ ਸਕਦੇ ਹੋ ਬੀਜ ਰਿਹਾ ਹੈਗਾ ਮੂੰਗੀ। ਤੇ ਤੁਸੀਂ ਕਰ ਦਿਓ ਵੀਡੀਓ ਨੂੰ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਬਈ ਤੁਹਾਨੂੰ ਬੀਜ ਕੇ ਮਿਲਦੇ ਆ ਹੁਣ ਆਪਾਂ ਸਿੱਧਾ। ਮੂੰਗੀ ਸੀਗੀ ਆਪਾਂ ਸਾਰੀ ਜਿਹੜੀ ਬੀਜਤੀ, ਤੇ ਉਹ ਟਰੈਕਟਰ ਆਪਣਾ ਆ ਰਿਹਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋ। ਤੇ ਬਈ ਅੱਜ ਦੇ ਲਈ ਇੰਨੀ, ਮਿਲਦੇ ਆ ਕਿਸੇ ਹੋਰ ਨਿਊ ਵੀਡੀਓ 'ਚ। ਤੇ ਤੁਸੀਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। 4000 ਸਬਸਕ੍ਰਾਈਬਰ ਦੇ ਬਹੁਤ ਹੀ ਜ਼ਿਆਦਾ ਕਰੀਬ ਆ, 4000 ਸਬਸਕ੍ਰਾਈਬਰ ਆਪਣੇ ਕੰਪਲੀਟ ਕਰਾ ਦਿਓ। ਅੱਜ ਦੇ ਲਈ ਇੰਨੀ, ਮਿਲਦੇ ਆ ਕਿਸੇ ਹੋਰ ਨਿਊ ਵਲੌਗ 'ਚ। ਠੀਕ ਹੈ।